ਸਾਡੀ ਪਾਰਟੀ ਵੱਲੋਂ ਇਲੈਕਸ਼ਨ ਲੜ ਲੈਣੀ ਚਾਹੀਦੀ ਹੈ, ਜੇ ਨਹੀਂ ਤੇ ਤੁਸੀਂ ਸਰਦਾਰ ਇਮਾਨ ਸਿੰਘ ਮਾਨ ਦੀ ਸਪੋਰਟ ਕਰੋ ਤੇ ਆਓ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਪੰਥ ਦੀ ਗੱਲ ਕਰਦੇ ਹਾਂ, ਜਿਸ ਤਰੀਕੇ ਨਾਲ ਤੁਹਾਡੇ ਦਾਦਾ ਜੀ ਕਰਦੇ ਸਨ, ਤੇ ਅਸੀਂ ਤਾਂ ਉਹਨਾਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ। ਦੇਖੋ, ਬਾਦਲਾਂ ਦਾ ਕੈਂਡੀਡੇਟ ਅਨਿਲ ਜੋਸ਼ੀ ਜਿਹੜਾ ਹੈ ਸੰਭਾਵੀ ਉਮੀਦਵਾਰ ਆ, ਕਿ ਕੌਮ ਉਹਨੂੰ ਪਸੰਦ ਕਰਦੀ ਹੈ? ਜੇ ਕੌਮ ਪਸੰਦ ਕਰਦੀ ਹੈ ਤੇ ਇਹ ਜਿਹੜਾ ਜਥੇਦਾਰ ਸਾਨੂੰ ਦੱਸਦੇ, ਕੌਮ ਉਹਨੂੰ ਵੋਟ ਪਾ ਦੂਗੀ। ਸਰਦਾਰ ਇਮਾਨ ਸਿੰਘ ਮਾਨ ਨੂੰ ਇੱਥੇ ਲਿਆਓ ਤਾਂ ਕਿ ਅਸੀਂ ਉਹਨਾਂ ਲੋਕਾਂ ਨੂੰ ਟੱਕਰ ਦਈਏ ਜਿਹੜੇ ਆਲੂ ਗੋਭੀ ਬਣੇ ਆ, ਜਿਹੜੇ ਥਾਲੀ ਦੇ ਬੈਂਗਣ ਬਣੇ ਆ, ਕਦੀ ਉਧਰ ਤਿਲਕ ਜਾਂਦੇ, ਕਦੀ ਉਧਰ ਤਿਲਕ ਜਾਂਦੇ ਆ, ਤੇ ਇੱਕ ਥਾਂ ਤੇ ਖਲੋਣ ਵਾਲਾ ਲੀਡਰ ਜੇ ਆ ਜੇ ਤੇ ਸਾਡੇ ਲੋਕ ਉਹਨੂੰ ਹੱਥਾਂ ਤੇ ਚੁੱਕ ਲੈਣਗੇ, ਵੋਟ ਪਾਉਣਗੇ। ਅੱਜ ਅਸੀਂ ਕੈਂਡੀਡੇਟ ਅਨਾਉਂਸ ਨਹੀਂ ਕਰ ਰਹੇ, ਅਸੀਂ ਬੇਨਤੀ ਕਰ ਰਹੇ ਹਾਂ ਕਿ ਸਰਦਾਰ ਮਾਨ ਸਾਹਿਬ, ਤੁਸੀਂ ਆਪਣੇ ਲਖਤੇ ਜਿਗਰ ਸਰਦਾਰ ਇਮਾਨ ਸਿੰਘ ਮਾਨ ਨੂੰ ਇੱਥੇ ਭੇਜੋ। ਇਹ ਸਿੱਖਾਂ ਦੀ ਧਰਤੀ ਹੈ ਤੇ ਸਿੱਖ ਇੱਥੋਂ ਆਪਣਾ ਇਤਿਹਾਸ ਸਿਰਜਣ ਨੂੰ ਤਿਆਰ ਹੈ।
ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਜਿਹੜੇ ਉਮੀਦਵਾਰ ਜਿਹੜੇ ਅਨਾਉਂਸ ਕੀਤੇ ਜਾ ਰਹੇ ਆ, ਤਾਂ ਉੱਥੇ ਹੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੁਣ ਤੱਕ ਦੀ ਜੇ ਗੱਲ ਕਰ ਲਈਏ ਤਾਂ ਆਮ ਆਦਮੀ ਪਾਰਟੀ ਵੱਲੋਂ ਕੁਲਦੀਪ ਸਿੰਘ ਧਾਲੀਵਾਲ, ਤਾਂ ਬੀਜੇਪੀ ਵੱਲੋਂ ਤਰਨਜੀਤ ਸਿੰਘ ਸੰਧੂ ਹੋਣਾ ਨੂੰ ਜਿਹੜੀ ਟਿਕਟ ਅਨਾਉਂਸ ਹੋ ਚੁੱਕੀ ਹੈ। ਤਾਂ ਉੱਥੇ ਹੀ ਹਜੇ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਵੱਲੋਂ ਹਜੇ ਅਨਾਉਂਸ ਕਰਨਾ ਬਾਕੀ ਆ, ਪਰ ਉਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅੱਜ ਇੱਕ ਪ੍ਰੈਸ ਵਾਰਤਾ ਵੀ ਕੀਤੀ ਗਈ, ਤਾਂ ਉਸ ਦੇ ਵਿੱਚ ਇਮਾਨ ਸਿੰਘ ਮਾਨ ਉਹਨਾਂ ਦਾ ਜਿਹੜਾ ਨਾਮ ਉਸ ਦਾ ਜਿਹੜਾ ਅਨਾਉਂਸ ਕੀਤਾ ਗਿਆ। ਪਰ ਕੀ ਕਹਿਣਾ Harpal Singh Baler ਹੋਣੀ, ਸਾਡੇ ਨਾਲ ਉਪਕਾਰ ਸਿੰਘ ਸੰਧੂ ਨਹੀਂ ਮੌਜੂਦ ਹੈ, ਉਹਨਾਂ ਨਾਲ ਗੱਲ ਕਰਾਂਗੇ। ਤਾਂ ਬਲੇਰ ਸਾਹਿਬ, ਕਿਵੇਂ ਵੇਖਦੇ ਹੋ ਜਿਸ ਤਰੀਕੇ ਦੇ ਨਾਲ ਵੱਖ-ਵੱਖ ਪਾਰਟੀਆਂ ਵੱਲੋਂ ਅਨਾਉਂਸ ਕੀਤੇ ਗਏ ਨਾਮ, ਤਾਂ ਤੁਸੀਂ ਵੀ ਕਿਵੇਂ ਵੇਖਦੇ ਹੋ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਪਹਿਲ ਦੇ ਆਧਾਰ ਤੇ ਕਿਸ ਨੂੰ ਜਿਹੜੀ ਟਿਕਟ ਹੁਣ ਮਿਲਣੀ ਚਾਹੀਦੀ ਆ, ਤੁਹਾਡੀ ਪਾਰਟੀ ਕੀ ਕਰ ਰਹੀ?
ਸਾਡੀ ਪਾਰਟੀ ਸ਼ੁਰੂ ਤੋਂ ਲੈ ਕੇ ਹੀ ਅੱਜ ਤੱਕ ਵਚਨਬੱਧ ਹੈ ਕਿ ਕਦੀ ਵੀ ਮਨੁੱਖਾਂ ਦਾ ਜਿਹੜਾ ਘਾਣ ਨਾ ਹੋਵੇ ਤੇ ਅਸੀਂ ਅਮਨ ਪਸੰਦ ਤਰੀਕੇ ਨਾਲ ਸਾਰੇ ਧਰਮਾਂ ਦਾ ਸਤਿਕਾਰ ਕਰ ਸਕੀਏ, ਤੇ ਉਸੇ ਚੀਜ਼ ਨੂੰ ਪਹਿਲ ਦੇ ਉੱਤੇ ਰੱਖ ਕੇ ਅਸੀਂ ਸਰਦਾਰ ਇਮਾਨ ਸਿੰਘ ਮਾਨ, ਜਿਹੜਾ ਉਹਨਾਂ ਦੀ ਅੱਜ ਲੋਕਾਂ ਦੀ ਮੰਗ ਹੈ ਕਿ ਉਹ ਇੱਥੋਂ ਕੈਂਡੀਡੇਟ ਬਣਨ। ਲੰਮੇ ਸਮੇਂ ਤੋਂ ਲਵਾਰਸ, ਮੈਂ ਲਵਾਰਸ ਇਸ ਕਰਕੇ ਕਹਿ ਰਿਹਾ ਹਾਂ ਕਿ ਇੱਥੇ ਜੋ ਹੋਣਾ ਚਾਹੀਦਾ ਸੀ ਉਹ ਨਹੀਂ ਹੋਇਆ, ਤੇ ਬਹੁਤ ਗਿਣਤੀ ਜਿਹੜੀ ਦਿੱਲੀ ਦੀ ਤਾਕਤ ਇੱਥੇ ਕਬਜ਼ਾ ਕਰਕੇ ਬੈਠੀ ਹੈ, ਤੇ ਅੱਜ ਸਾਡੇ ਇੱਥੋਂ ਦੇ ਲੋਕਾਂ ਨੂੰ ਮਹਿਸੂਸ ਹੁੰਦਾ ਹੈ ਕਿ ਸਾਨੂੰ ਦੁਬਾਰਾ ਖੇਤਰੀ ਪਾਰਟੀ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਮਜ਼ਬੂਤ ਕਰਨਾ ਚਾਹੀਦਾ ਹੈ, ਤਾਂ ਕਿ ਉਹ ਹਿੰਦੂਆਂ ਦਾ, ਮੁਸਲਮਾਨਾਂ ਦਾ, ਈਸਾਈਆਂ ਦਾ ਤੇ ਸਿੱਖਾਂ ਦਾ ਬਰਾਬਰ ਸਤਿਕਾਰ ਕਰ ਸਕਣ। ਜਿਸ ਤਰੀਕੇ ਨਾਲ ਮੰਦਰਾਂ ਦੇ ਵਿੱਚੋਂ ਮੂਰਤੀਆਂ ਭਿੱਖੀਵਿੰਡ 'ਚ ਕੱਢ ਕੇ ਬਾਦਲ ਸਰਕਾਰ ਵੇਲੇ ਬਾਹਰ ਸੁੱਟੀਆਂ ਗਈਆਂ ਛੱਪੜਾਂ ਦੇ ਵਿੱਚ, ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਦੁੱਧ ਨਾਲ ਧਵਾ ਕੇ ਫਿਰ ਉੱਥੇ ਰਖਾਈਆਂ ਸੀ। ਉਸ ਤੋਂ ਬਾਅਦ ਤੁਹਾਨੂੰ ਬਹੁਤ ਉਦਾਹਰਨਾਂ ਇਸ ਤਰੀਕੇ ਦੀਆਂ ਮਿਲਣਗੀਆਂ ਕਿ ਸਰਦਾਰ ਬਾਬਰੀ ਮਸਜਿਦ ਜਦੋਂ ਢੱਠੀ ਹੈ, ਜਾਮੀਆ ਯੂਨੀਵਰਸਿਟੀ ਤੇ ਹਮਲਾ ਹੋਇਆ, ਸਰਦਾਰ ਮਾਨ ਉੱਥੇ ਪਹੁੰਚਦੇ ਰਹੇ ਆ। ਸੋ ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਅਸੀਂ ਚਾਹੁੰਦੇ ਹਾਂ ਕਿ ਸਰਦਾਰ ਇਮਾਨ ਸਿੰਘ ਮਾਨ ਇੱਥੋਂ ਇਲੈਕਸ਼ਨ ਲੜਨ, ਤੇ ਇੱਥੋਂ ਲੜ ਕੇ ਤੇ ਫਿਰ ਸਾਨੂੰ ਬਹੁਤ ਵੱਡਾ ਬਲ ਮਿਲ ਸਕਦਾ ਹੈ, ਤੇ ਜਿਹੜੀਆਂ ਆਉਣ ਵਾਲੀਆਂ ਐਸਜੀਪੀਸੀ ਦੀਆਂ ਇਲੈਕਸ਼ਨਾਂ ਹੈ ਉਹਦੀ ਵੀ ਤਿਆਰੀ ਵੱਡੇ ਰੂਪ 'ਚ ਸਾਡੇ ਲੋਕਾਂ ਨੇ ਕਰ ਲੈਣੀ ਹੈ, ਤੇ ਇਸ ਕਰਕੇ ਅੱਜ ਇਹ ਜਿਹੜਾ ਸਾਡਾ ਏਜੰਡਾ ਸੀ।
ਪਰ ਬਲੇਰ ਸਾਹਿਬ, ਜਿਸ ਤਰੀਕੇ ਦੇ ਨਾਲ ਬੀਜੇਪੀ ਦੀ ਵੀ ਗੱਲ ਕਰੀਏ ਤਾਂ ਤੇਜਾ ਸਿੰਘ ਸਮੁੰਦਰੀ ਹੋਣਾ ਦੇ ਪੋਤਰੇ ਜੋ ਨੇ ਤਰਨਜੀਤ ਸਿੰਘ ਸੰਧੂ ਹੋਣਾ ਵੱਲੋਂ ਜਿਹੜਾ ਖੁੱਲ੍ਹ ਕੇ ਮੈਦਾਨ 'ਚ ਆ ਚੁੱਕੇ ਨੇ, ਤਾਂ ਉਹਨਾਂ ਵੱਲੋਂ ਵੀ ਵੱਡੀਆਂ ਗੱਲਾਂ ਕੀਤੀਆਂ ਜਾ ਰਹੀਆਂ ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਲੈ ਕੇ, ਵੱਡੇ ਜਿਹੜੇ ਵਾਅਦੇ, ਕਿਉਂਕਿ ਹਰ ਚੋਣਾਂ ਦੇ ਵਿੱਚ ਹਰ ਕੋਈ ਕੋਈ ਵੀ ਅਗਰ ਲੀਡਰ ਹੋਊਗਾ ਜਿਹੜਾ ਕੋਈ ਟਿਕਟ ਤੇ ਅਨਾਉਂਸ ਹੋਊਗਾ, ਖੜਾ ਹੋਊਗਾ, ਉਸ ਵੱਲੋਂ ਵੱਡੇ ਵਾਅਦੇ ਕੀਤੇ ਜਾਂਦੇ ਨੇ, ਪਰ ਬਾਅਦ 'ਚ ਕਿੰਨਾ ਕੁ ਉਤਰਦਾ ਇਹ ਤੇ ਬਾਅਦ ਦੀ ਗੱਲ ਹੈ, ਕਿਉਂਕਿ ਅੱਜ ਤੱਕ ਪੰਜਾਬ ਦੇ ਨਾਲ ਇਹ ਤਰਾਸਦੀ ਰਹੀ ਆ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਕਿਉਂਕਿ ਗੁਰੂ ਨਗਰੀ ਕਹੀ ਜਾਂਦੀ ਆ, ਪਰ ਉਹ ਸਹੂਲਤਾਂ, ਉਹ ਫੈਸਿਲਿਟੀਆਂ ਹਾਲੇ ਤੱਕ ਮਿਲੀਆਂ ਨਹੀਂ।
ਦੇਖੋ, ਸਾਨੂੰ ਤਰਸ ਆਉਂਦਾ ਹੈ ਇਸ ਗੱਲ ਤੇ। ਅਸੀਂ ਤਾਂ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਜਿਨ੍ਹਾਂ ਦਾ ਪਿਛੋਕੜ ਐਡਾ ਵੱਡਾ ਹੋਵੇ, ਕੰਪਲੈਕਸ ਦੇ ਅੰਦਰ ਐਡੀ ਵੱਡੀ ਯਾਦਗਾਰ ਬਣੀ ਆ ਜਿਹੜੀ ਸਿੱਖਾਂ ਦੀ ਪਾਰਲੀਮੈਂਟ ਹੈ, ਉੱਥੇ ਉਹਨਾਂ ਦੇ ਦਾਦੇ ਦਾ ਜਿਹੜਾ ਉਹ ਨਾਂ ਤੇ ਤੇਜਾ ਸਿੰਘ ਸਮੁੰਦਰੀ ਹਾਲ ਬਣਿਆ ਹੈ। ਸੋ ਜੇ ਅੱਜ ਉਹਨਾਂ ਨੇ ਉਸ ਤੋਂ ਵੀ ਸਪੁੱਤਰ ਵਾਲਾ ਰੋਲ ਨਿਭਾਉਣਾ ਹੈ, ਇੱਕ ਪੁੱਤਰ ਹੁੰਦਾ, ਇੱਕ ਸਪੁੱਤਰ ਹੁੰਦਾ, ਇੱਕ ਕਪੁੱਤਰ ਹੁੰਦਾ ਹੈ। ਅਸੀਂ ਨਹੀਂ ਕਹਿੰਦੇ ਕਿ ਤੁਸੀਂ ਕਪੁੱਤਰ ਬਣੋ। ਜਿਹੜੀ ਦਿੱਲੀ ਦੀ ਸਰਕਾਰ ਹੈ ਉਹ ਉਹਨਾਂ ਵਾਸਤੇ ਬਹੁਤ ਵਧੀਆ ਉਹ ਕਰਨ, ਕਿਉਂਕਿ ਹਰ ਕੌਮ ਆਪਣੇ ਧਰਮ ਦੇ ਵਿੱਚ ਵਾਧਾ ਕਰਦੀ ਕਰੇ। ਪਰ ਇਹ ਤਾਂ ਸਿੱਖਾਂ ਦੀ ਚਾਬੀਆਂ ਦਾ, ਜੈਤੋਂ ਦਾ ਮੋਰਚਾ ਜਦੋਂ ਲੱਗਾ, ਇਹਨਾਂ ਦਾ ਦਾਦਾ ਜੀ ਅੱਗੇ ਹੋ ਕੇ ਲੜਾਈ ਲੜਦੇ ਰਹੇ, ਸਾਰੇ ਮੋਰਚਿਆਂ ਦੇ ਵਿੱਚ ਉਹਨਾਂ ਲੜਾਈ ਲੜੀ ਹੈ, ਤਾਂ ਹੀ ਸਿੱਖਾਂ ਨੇ ਐਡਾ ਮਾਣ ਬਖਸ਼ਿਆ। ਤੇ ਅੱਜ ਇੱਕ ਕੁਰਸੀ ਦੀ ਖਾਤਰ, ਇੱਕ ਸ਼ੋਹਰਤ ਦੀ ਖਾਤਰ ਆਪਣੇ ਈਮਾਨ ਨੂੰ ਵੇਚ ਦੇਣਾ, ਇਹ ਮੈਨੂੰ ਲੱਗਦਾ ਠੀਕ ਗੱਲ ਨਹੀਂ। ਅਸੀਂ ਤੁਹਾਨੂੰ ਸਹੀ ਰਸਤੇ ਤੇ ਲਿਆਉਣ ਵਾਸਤੇ ਬੇਨਤੀ ਕਰਦੇ ਹਾਂ ਕਿ ਐਡੀ ਬੱਜਰ ਗਲਤੀ ਨਾ ਕਰੋ। ਇਹ ਜਿਹੜੀ ਤੁਹਾਡੀ ਮਿਸਟੇਕ ਹੈ, ਤੁਹਾਡੀ ਜ਼ਿੰਦਗੀ ਦੀ ਬਲੈਂਡਰ ਮਿਸਟੇਕ ਹੋ ਸਕਦੀ ਹੈ। ਸੋ ਇਸ ਕਰਕੇ ਤੁਸੀਂ ਇਹੋ ਜਿਹਾ ਕੰਮ ਨਾ ਕਰੋ। ਤੁਹਾਨੂੰ ਸਾਡੀ ਪਾਰਟੀ ਵੱਲੋਂ ਇਲੈਕਸ਼ਨ ਲੜ ਲੈਣੀ ਚਾਹੀਦੀ ਹੈ, ਜੇ ਨਹੀਂ ਤੇ ਤੁਸੀਂ ਸਰਦਾਰ ਇਮਾਨ ਸਿੰਘ ਮਾਨ ਦੀ ਸਪੋਰਟ ਕਰੋ ਤੇ ਆਓ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਪੰਥ ਦੀ ਗੱਲ ਕਰਦੇ ਹਾਂ, ਜਿਸ ਤਰੀਕੇ ਨਾਲ ਤੁਹਾਡੇ ਦਾਦਾ ਜੀ ਕਰਦੇ ਸਨ, ਤੇ ਅਸੀਂ ਤਾਂ ਉਹਨਾਂ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ।
ਪਰ ਪੰਥ ਦੀ ਗੱਲ ਤਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਉਹਨਾਂ ਵੱਲੋਂ ਵੀ ਉਹਨਾਂ ਵੱਲੋਂ ਵੀ ਕੀਤੀ ਜਾਂਦੀ ਹੈ, ਉਹਨਾਂ ਵੱਲੋਂ ਵੀ ਇਸ ਵਾਰ ਆਪਣਾ ਕੈਂਡੀਡੇਟ ਜਿਹੜਾ ਵੱਧ ਚੜ੍ਹ ਕੇ ਖਿਲਾਰਿਆ ਜਾਊਗਾ, ਤਾਂ ਸਪੋਰਟ ਪੂਰੀ ਕੀਤੀ ਜਾਊਗੀ, ਤਾਂ ਜਨਤਾ ਕਿੱਥੇ ਜਾਵੇ, ਕਿਹਨੂੰ ਸਪੋਰਟ ਕਰੇ?
ਦੇਖੋ, ਬਾਦਲਾਂ ਦਾ ਕੈਂਡੀਡੇਟ ਅਨਿਲ ਜੋਸ਼ੀ ਜਿਹੜਾ ਹੈ ਸੰਭਾਵੀ ਉਮੀਦਵਾਰ ਆ, ਕਿ ਕੌਮ ਉਹਨੂੰ ਪਸੰਦ ਕਰਦੀ ਹੈ? ਜੇ ਕੌਮ ਪਸੰਦ ਕਰਦੀ ਹੈ ਤੇ ਇਹ ਜਿਹੜਾ ਜਥੇਦਾਰ ਸਾਨੂੰ ਦੱਸਦੇ, ਕੌਮ ਉਹਨੂੰ ਵੋਟ ਪਾ ਦੂਗੀ। ਸੋ ਮੈਂ ਤੇ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਕਦੀ ਵੀ ਕੋਈ ਵੀ ਤੁਸੀਂ ਮੈਸੇਜ ਦੇਣਾ ਹੈ ਤੇ ਉਹ ਉਸ ਤਰੀਕੇ ਦਾ ਦੇਣਾ ਚਾਹੀਦਾ। ਬਾਦਲ ਸਾਹਿਬ ਅੱਜ ਕੈਂਡੀਡੇਟ ਤਲਾਸ਼ ਰਹੇ ਸਾਰੇ ਇਲਾਕਿਆਂ ਦੇ ਵਿੱਚ ਜਾ ਕੇ ਕਿ ਸਾਡੇ ਵੱਲੋਂ ਆਹ ਖਲੋ ਜੇ, ਸਾਡੇ ਵੱਲੋਂ ਕੋਈ ਨਹੀਂ ਖਲੋਂਦਾ। ਤੇ ਕਿਉਂ ਨਹੀਂ ਖਲੋਂਦਾ? ਕਿਉਂਕਿ ਉਹਨਾਂ ਨੇ ਆਪਣਾ ਰੋਲ ਸਹੀ ਤਰੀਕੇ ਨਾਲ ਅਦਾ ਨਹੀਂ ਕੀਤਾ। ਜੇ ਕੀਤਾ ਹੁੰਦਾ, ਅੱਜ ਸਾਨੂੰ ਕਿਉਂ ਤਿੰਨ ਸੌ ਅਠਾਈ ਸਰੂਪਾਂ ਦੇ ਵਾਸਤੇ ਇੱਥੇ ਕੋਰਟਾਂ ਦੇ ਵਿੱਚ ਧੱਕੇ ਖਾਣੇ ਪੈਂਦੇ? ਕਿਉਂ ਅੱਜ ਅਸੀਂ ਉਹ ਆਪਣਾ ਸੁਖਰਾਜ ਸਿੰਘ ਨਿਆਮੀ ਵਾਲਾ ਉੱਥੇ ਧਰਨਾ ਲਾ ਕੇ ਵਿਚਾਰਾ ਬੈਠਾ ਰਿਹਾ ਭੁੱਖਾ ਤੇ ਉਹਦੇ ਪਿਓ ਦਾ ਇਨਸਾਫ ਨਹੀਂ ਮਿਲਿਆ। ਔਰ ਜਸਪਾਲ ਸਿੰਘ ਚੌੜ ਸਿੱਧੂਆਂ ਦੀ ਬਰਸੀ ਉਨੱਤੀ ਤਰੀਕ ਨੂੰ ਮਨਾਈ ਹੈ, ਉਹਦੇ ਮਾਂ ਪਿਓ ਨੂੰ ਪੁੱਛੋ, ਉਹ ਬਾਦਲ ਸਾਹਿਬ ਦੇ ਕੈਂਡੀਡੇਟ ਨੂੰ ਵੋਟ ਪਾ ਦੇਣਗੇ? ਸੋ ਸਾਡਾ ਇਹਨਾਂ ਨਾਲ ਕੋਈ ਵੱਟ ਬੰਨੇ ਦਾ ਰੌਲਾ ਨਹੀਂ ਆ। ਅਸੀਂ ਇਹ ਬੇਨਤੀ ਕਰਦੇ ਹਾਂ ਕਿ ਪੰਜਾਬ ਰੁੜਿਆ ਜਾਂਦਾ, ਤੁਹਾਡੇ ਤੋਂ ਆਸ ਕਰਦਾ ਹੈ ਕਿ ਤੁਸੀਂ ਸਾਰਾ ਰਾਜ ਭਾਗ ਹੰਢਾ ਲਿਆ ਤੇ ਅੱਜ ਤੁਹਾਡਾ ਫਰਜ਼ ਬਣਦਾ ਹੈ ਕਿ ਸਰਦਾਰ ਮਾਨ ਦੇ ਮਗਰ ਲੱਗ ਕੇ ਤੇ ਸਿੱਖਾਂ ਦੀ ਗੱਲ ਕਰੋ। ਜੇ ਤੁਸੀਂ ਅੱਜ ਵੀ ਨਿੱਝ ਨਹੀਂ ਛੱਡਦੇ ਤੇ ਫਿਰ ਕਿਤੇ ਨਾ ਕਿਤੇ ਤਾਂ ਇਹ ਇਹ ਜਿਹੜਾ ਪੰਜਾਬ ਆ ਉਹ ਆਪਣੀ ਗੱਲ ਆਪ ਕਰਨ ਜੋਗਾ ਹੈ ਤੇ ਕਰੂਗਾ।
ਬਾਦਲ ਸਾਹਿਬ ਨੇ ਆਪ ਵੀ ਚੋਣ ਲੜਨ ਤੋਂ ਮਨਾ ਕਰਤਾ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਮੈਂ ਖੁਦ ਚੋਣ ਨਹੀਂ ਲੜਾਂਗਾ। ਤਾਂ ਦੂਜੇ ਤਰਫਾ ਜੇ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਸਿਮਰਨਜੀਤ ਸਿੰਘ ਮਾਨ ਹੋਣਾ ਵੱਲੋਂ ਜਿਸ ਤਰੀਕੇ ਨਾਲ, ਕਿਉਂਕਿ ਲੋਕ ਸਭਾ ਉਮੀਦਵਾਰ ਉਹ ਵੀ ਰਹੇ ਨੇ, ਮੌਜੂਦਾ ਐਮਪੀ ਨੇ, ਤਾਂ ਉਹਨਾਂ ਵੱਲੋਂ ਜਿਹੜਾ ਲੋਕ ਸਭਾ ਦੇ ਵਿੱਚ ਹਾਜ਼ਰੀ ਤਾਂ ਪੂਰੀ ਰਹੀ, ਪਰ ਸਵਾਲ ਕੋਈ ਨਹੀਂ ਮਤਲਬ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਗੱਲ ਉੱਥੇ ਕੀਤੀ।
ਦੇਖੋ, ਉੱਥੇ ਬਹੁਤ ਗਿਣਤੀ ਹਿੰਦੂਤਵ ਵੀ ਆ ਤੇ ਉੱਥੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਨੌਂ ਵਜੇ ਤੋਂ ਲੈ ਕੇ ਦੋ ਵਜੇ ਤੋਂ ਲੈ ਕੇ ਰਾਤ ਦੇ ਨੌਂ ਵਜੇ ਤੱਕ ਇੱਕ ਲੱਤ ਤੇ ਖਲੋ ਕੇ ਪਹਿਰਾ ਦਿੱਤਾ ਹੈ ਕਿ ਮੈਨੂੰ ਦੋ ਮਿੰਟ ਟਾਈਮ ਦੇ ਦਿਓ, ਤੇ ਦੋ ਮਿੰਟ ਟਾਈਮ ਲੈਣ ਦੇ ਵਾਸਤੇ ਇੰਨਾ ਇੰਨਾ ਸਮਾਂ ਉਹਨਾਂ ਨੂੰ ਉੱਥੇ ਜਲਾਲਤ ਭੁਗਤਣੀ ਪੈਂਦੀ ਹੈ ਤੇ ਫਿਰ ਉਹ ਦੋ ਮਿੰਟ ਦੇ ਵਿੱਚ ਆਪਣੀ ਗੱਲ ਕਰਦੇ ਆ। ਜੇ ਸਾਡੇ ਸਿੱਖ ਅੱਜ ਬਹੁਤ ਗਿਣਤੀ ਸਾਡੇ ਲੀਡਰਾਂ ਨੂੰ ਜਿਤਾ ਕੇ ਉੱਥੇ ਭੇਜ ਦੇਣਗੇ ਤੇ ਅਸੀਂ ਇਕੱਲੇ ਸਿੱਖਾਂ ਦੀ ਨਹੀਂ, ਪੂਰੇ ਧਰਮਾਂ ਦਾ ਸਤਿਕਾਰ ਕਰਾਂਗੇ ਤੇ ਆਪਣੀ ਗੱਲ ਠੋਕ ਕੇ ਕਰਾਂਗੇ ਕਿ ਜਿਸ ਤਰ੍ਹਾਂ ਸਾਡੇ ਗੁਰੂਆਂ ਨੇ ਸੀਸ ਦਿੱਤਾ ਇਹਨਾਂ ਦੇ ਵਾਸਤੇ, ਜਿਸ ਤਰੀਕੇ ਨਾਲ ਬਲੀਦਾਨ ਦਿੱਤਾ ਹੈ, ਅਸੀਂ ਕੋਈ ਕਹਿਰ ਥੋੜਾ ਹੈ। ਅਸੀਂ ਤਾਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ ਤੇ ਅਸੀਂ ਉੱਥੇ ਜਾ ਕੇ ਹਰ ਧਰਮ ਦਾ ਸਤਿਕਾਰ ਕਰਦੇ ਹੋਏ ਆਪਣੀ ਵੀ ਗੱਲ ਕਰਾਂਗੇ। ਅੱਜ ਜਿੱਥੇ ਹਿੰਦੂ ਰਾਸ਼ਟਰ ਬਣਾਉਣ ਦੀ ਗੱਲ ਕੀਤੀ ਜਾਂਦੀ ਹੈ, ਜੇ ਕਿਤੇ ਸਾਡੇ ਪਿਓ ਸਾਹਿਬ ਤੇ ਗਿਆਨ ਗੋਦੜੀ ਗੁਰਦੁਆਰੇ ਨਾ ਢਾਏ ਹੁੰਦੇ ਤੇ ਸਾਡਾ ਕੀ ਸਾਡਾ ਮਤਲਬ ਦਿਮਾਗ ਖਰਾਬ ਆ ਕਿ ਇਹਨਾਂ ਦੇ ਖਿਲਾਫ ਬੋਲਦੇ? ਪਰ ਇਸ ਇਹ ਕਿਸੇ ਦੇ ਧਰਮ ਨੂੰ ਲੱਤ ਮਾਰ ਕੇ ਆਪਦੇ ਨੂੰ ਉੱਚਾ ਕਰਨਾ, ਇਹ ਸਾਡੇ ਸਿੱਖਾਂ ਦੀ ਵਿਰਾਸਤ 'ਚ ਹੈ ਨਹੀਂਗਾ। ਤੇ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਭਾਈ ਸਰਦਾਰ ਮਾਨ ਨੇ ਕਦੀ ਮੈਦਾਨ ਖਾਲੀ ਛੱਡਿਆ ਨਹੀਂ, ਭਾਵੇਂ ਹਾਰ ਜਿੱਤ ਉਹ ਕਹਿੰਦੇ ਉਹ ਹੁੰਦੀ ਹੈ ਜਿਹੜਾ ਹਾਰ ਕਬੂਲ ਲਵੇ, ਤੇ ਜਿਹੜਾ ਬੰਦਾ ਮੈਦਾਨ 'ਚ ਰਹਿੰਦਾ ਉਹ ਕਦੀ ਹਾਰ ਨਹੀਂ ਮੰਨਦਾ। ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦੋ ਹੀ ਸਨ, ਉਹਨਾਂ ਨੇ ਰਾਜ ਕਾਇਮ ਕੀਤਾ ਹੈ। ਸੋ ਅਸੀਂ ਵੀ ਇਹ ਰਾਜ ਕਾਇਮ ਜਿਹੜਾ ਕਰਨਾ ਹੈ। ਤੇ ਪੰਜਾਬੀਆਂ ਦੇ ਨੌਜਵਾਨਾਂ ਨੂੰ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਤੁਹਾਨੂੰ ਆਪਣੀ ਸਿਆਸਤ ਸਿਰਜਣੀ ਪੈਣੀ ਹੈ। ਜਿੰਨਾ ਚਿਰ ਤੁਸੀਂ ਆਪਣੀ ਸਿਆਸਤ ਨਾ ਸਿਰਜੀ ਤੇ ਆਉਣ ਵਾਲੀਆਂ ਪੁਸ਼ਤਾਂ ਨੇ ਤਾਨੇ ਮਿਹਣੇ ਮਾਰਨੇ ਆ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਗਲੀਆਂ ਤੇ ਨਾਲੀਆਂ ਦੇ ਵਿੱਚ ਰੋਲਿਆ ਸੀ, ਉਸ ਵੇਲੇ ਸਰਸੇ ਵਾਲੇ ਨੂੰ ਬਗੈਰ ਮੰਗਿਆ ਮਾਫੀ ਦਿੱਤੀ, ਸਰਸੇ ਵਾਲੇ ਬਲਾਤਕਾਰੀ ਨੂੰ ਪੰਜਾਹ ਪੰਜਾਹ ਦਿਨ ਦੀਆਂ ਪਰੋਲਾਂ ਮਿਲੀਆਂ, ਤੁਹਾਡੇ ਨਸ਼ਾ ਛਡਾ ਰਹੇ ਤੇ ਅੰਮ੍ਰਿਤ ਛਕਾ ਰਹੇ ਸਿੰਘਾਂ ਨੂੰ, ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਡਿਬਰੂਗੜ੍ਹ ਦੀ ਕਾਲੇ ਪਾਣੀ ਜੇਲ੍ਹ ਦੇ ਵਿੱਚ ਬੰਦ ਕੀਤਾ, ਉਹਨਾਂ ਨੂੰ ਟ੍ਰੀਟਮੈਂਟ ਵੀ ਨਹੀਂ ਕਰਾਇਆ ਗਿਆ, ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਸ਼ਿਫਟ ਵੀ ਨਹੀਂ ਕੀਤਾ ਗਿਆ, ਤੁਹਾਡੇ ਤਿੰਨ ਸੌ ਅਠਾਈ ਸਰੂਪ ਗੁੰਮ ਹੋ ਗਏ, ਲੱਭੇ ਨਹੀਂ, ਤੇ ਤੁਹਾਨੂੰ ਆਪਣੀ ਸਿਆਸਤ ਨਹੀਂ ਸਿਰਜੀ ਗਈ ਤੇ ਸਾਡੇ ਨੌਜਵਾਨਾਂ ਕੋਲ ਕੋਈ ਜਵਾਬ ਨਹੀਂ ਆਉਣਾ। ਜੇ ਅੱਜ ਵੀਹ ਵੇਲਾ ਖੰਝਾਲਿਆ ਤੇ ਫਿਰ ਅਸੀਂ ਆਪਣੇ ਨੌ ਬੱਚਿਆਂ ਦੇ ਜਿਹੜੇ ਤਾਨੇ ਮਿਹਣੇ ਸੁਣਾਂਗੇ। ਇਸ ਕਰਕੇ ਅੱਜ ਲੋੜ ਹੈ ਜਿਹੜਾ ਬੰਦਾ ਸਮੈਕ ਨਹੀਂ ਵੇਚਦਾ, ਜਿਹੜਾ ਬੰਦਾ ਅਫੀਮ ਨਹੀਂ ਵੇਚਦਾ, ਜਿਹੜਾ ਬੰਦਾ ਗਲਤ ਕੰਮ ਨਹੀਂ ਕਰਦਾ, ਆਪਣੀ ਕਿਰਤ ਕਰਦਾ ਹੈ, ਉਹ ਆਪਣੀ ਇੱਕੋ ਇੱਕ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ amritsar ਨੂੰ ਜਿਹੜੀ ਬਤਾਲੀ ਸਾਲ ਤੋਂ ਸੰਘਰਸ਼ ਕਰ ਰਹੀ ਹੈ ਤੇ ਉਹਦਾ ਸਾਥ ਦੇ ਕੇ ਤੇ ਆਪਣੀ ਸਿਆਸਤ ਸਿਰਜਣ, ਤੇ ਨਹੀਂ ਤੇ ਆਲੂ ਗੋਭੀ ਬਣ ਕੇ ਸਾਰਿਆਂ ਨੂੰ ਮਾਰ ਪੈਣੀ। ਅੱਗ ਅੱਜ ਦੂਜੇ ਦੇ ਘਰ ਲੱਗੀ ਬਸੰਤਰ ਲੱਗਦੀ ਹੈ, ਆਪਦੇ ਘਰ ਵੀ ਆਉਣੀ ਹੈ।
ਪਰ Harpal Singh Baler ਹੋਣੀ ਕਿਉਂ ਨਹੀਂ ਲੜ ਲੈਂਦੇ amritsar?
ਦੇਖੋ, ਇੱਥੇ ਸਾਡੇ ਬਹੁਤ ਵੱਡੇ ਲੀਡਰ ਸਰਦਾਰ ਉਪਕਾਰ ਸਿੰਘ ਸੰਧੂ, ਜਿਹੜਾ ਜਿਹੜਾ ਇਹ ਜਿਹੜਾ amritsar ਹਲਕਾ ਹੈ, ਇੱਥੋਂ ਸਰਦਾਰ ਉਪਕਾਰ ਸਿੰਘ ਸੰਧੂ ਨੂੰ ਅਸੀਂ ਬੇਨਤੀ ਕੀਤੀ ਕਿ ਤੁਸੀਂ ਲੜੋ, ਤੇ ਉਹਨਾਂ ਨੇ ਕੁਝ ਆਪਣੀਆਂ ਮਜਬੂਰੀਆਂ ਜ਼ਾਹਰ ਕਰਦੇ ਹੋਏ ਪਾਰਟੀ ਨੂੰ ਬੇਨਤੀ ਕੀਤੀ ਤੇ ਫਿਰ ਲੋਕਾਂ ਦੀ ਰਾਏ ਲਈ। ਲੋਕਾਂ ਦੀ ਲੈ ਰਾਏ ਲੈਣ ਤੋਂ ਬਾਅਦ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਜੇ ਉਪਕਾਰ ਸਿੰਘ ਸੰਧੂ ਨਹੀਂ ਲੜਦੇ, ਇਹ ਵੱਡਾ ਚਿਹਰਾ ਨੇ, ਤੇ ਫਿਰ ਸਰਦਾਰ ਇਮਾਨ ਸਿੰਘ ਮਾਨ ਨੂੰ ਇੱਥੇ ਲਿਆਓ ਤਾਂ ਕਿ ਅਸੀਂ ਉਹਨਾਂ ਲੋਕਾਂ ਨੂੰ ਟੱਕਰ ਦਈਏ ਜਿਹੜੇ ਆਲੂ ਗੋਭੀ ਬਣੇ ਆ, ਜਿਹੜੇ ਥਾਲੀ ਦੇ ਬੈਂਗਣ ਬਣੇ ਆ, ਕਦੀ ਉਧਰ ਤਿਲਕ ਜਾਂਦੇ, ਕਦੀ ਉਧਰ ਤਿਲਕ ਜਾਂਦੇ ਆ, ਤੇ ਇੱਕ ਥਾਂ ਤੇ ਖਲੋਣ ਵਾਲਾ ਲੀਡਰ ਜੇ ਆ ਜੇ ਤੇ ਸਾਡੇ ਲੋਕ ਉਹਨੂੰ ਹੱਥਾਂ ਤੇ ਚੁੱਕ ਲੈਣਗੇ, ਵੋਟ ਪਾਉਣਗੇ। ਪਰ ਸਾਡੇ ਕੋਲ ਇੱਕ ਗੱਲ ਆ, ਸਾਡੇ ਕੋਲ ਪੈਸਾ ਵੰਡਣ ਨੂੰ ਨਹੀਂ ਹੈਗਾ, ਨਾ ਨਸ਼ਾ ਵੰਡਣ ਨੂੰ ਹੈਗਾ, ਨਾ ਸਾਡੇ ਕੋਲ ਸ਼ਰਾਬ ਵੰਡਣ ਨੂੰ ਹੈਗੀ ਆ। ਸਾਡੇ ਕੋਲ ਤਾਂ ਸਿਰਫ ਤੇ ਸਿਰਫ ਹੱਥ ਜੋੜ ਕੇ ਇੱਕੋ ਹੀ ਅਪੀਲ ਕੀਤੀ ਜਾ ਸਕਦੀ ਹੈ ਕਿ ਭਾਈ ਰੇਤਾਂ ਬਜਰੀ ਅਸੀਂ ਨਹੀਂ ਵੇਚੀ, ਟਰਾਂਸਪੋਰਟਾਂ ਸਾਡੇ ਕੋਲ ਨਹੀਂ ਆ, ਥਾਣੇ ਸਾਡੇ ਕੋਲ ਨਹੀਂ ਆ, ਸਾਡੇ ਕੋਲ ਕੋਈ ਪੰਜਾਬ ਨੂੰ ਲੁੱਟ ਦਾ ਮਾਲ ਨਹੀਂ ਹੈ ਜਿਹੜਾ ਤੁਹਾਨੂੰ ਦੇ ਸਕੀਏ। ਕੇਵਲ ਤੇ ਕੇਵਲ ਤੁਹਾਨੂੰ ਅਸੀਂ ਬਹੁਤ ਵਧੀਆ ਤਰੀਕੇ ਨਾਲ ਰਾਜ ਭਾਗ ਦੇ ਸਕਦੇ ਹਾਂ ਜਿਹੜਾ ਤੁਸੀਂ ਚਾਹੁੰਦੇ ਹੋ। ਉਹਦਾ ਕਰਕੇ ਅੱਜ ਤੁਹਾਡੇ ਤੋਂ ਕੇਵਲ ਹੱਥ ਜੋੜ ਕੇ ਵੋਟ ਹੀ ਮੰਗਦੇ ਹਾਂ, ਹੋਰ ਕੁਝ ਨਹੀਂ। ਤੁਸੀਂ ਵੋਟ ਤੇ ਸਪੋਰਟ ਕਰੋ ਤੇ ਆਪਾਂ ਸਰਦਾਰ ਇਮਾਨ ਸਿੰਘ ਮਾਨ ਨੂੰ ਇੱਥੇ ਲਿਆਈਏ। ਤੇ ਇਹ ਵੀ ਅੱਜ ਅਸੀਂ ਕੈਂਡੀਡੇਟ ਅਨਾਉਂਸ ਨਹੀਂ ਕਰ ਰਹੇ, ਅਸੀਂ ਬੇਨਤੀ ਕਰ ਰਹੇ ਹਾਂ ਕਿ ਸਰਦਾਰ ਮਾਨ ਸਾਹਿਬ, ਤੁਸੀਂ ਆਪਣੇ ਲਖਤੇ ਜਿਗਰ ਸਰਦਾਰ ਇਮਾਨ ਸਿੰਘ ਮਾਨ ਨੂੰ ਇੱਥੇ ਭੇਜੋ। ਇਹ ਸਿੱਖਾਂ ਦੀ ਧਰਤੀ ਹੈ ਤੇ ਸਿੱਖ ਇੱਥੋਂ ਆਪਣਾ ਇਤਿਹਾਸ ਸਿਰਜਣ ਨੂੰ ਤਿਆਰ ਹੈ।
ਪਰ ਮੰਨ ਸਕਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਮਾਨ ਸਿੰਘ ਮਾਨ ਜੋ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਇੱਥੋਂ ਸੀਟ ਲੜ ਰਹੇ ਨੇ?
ਹਾਂਜੀ।
ਮਤਲਬ ਮੰਨ ਕੇ ਚੱਲੇ ਕਿ ਇਹ ਹੋ ਰਿਹਾ, ਮਤਲਬ ਤੁਸੀਂ ਅਨਾਉਂਸ ਕਰ, ਮਤਲਬ ਇਹ ਤੁਸੀਂ ਮੰਗ ਰੱਖੀ ਆ।
ਨਹੀਂ, ਵੇਖੋ, ਅਸੀਂ ਅਸੀਂ ਮੰਗ ਰੱਖੀ ਆ, ਅੱਗੋਂ ਮੰਨਣਾ ਵੀ ਜਿੰਨੇ ਲੜਨੀ ਆ। ਜਿਵੇਂ ਹੁਣ ਮੈਂ ਮਜਬੂਰੀ ਜ਼ਾਹਰ ਕਰਤੀ ਆ, ਜਿਹਨੂੰ ਅਸੀਂ ਉਮੀਦਵਾਰ ਬਣਨ ਲਈ ਕਹਿ ਰਹੇ ਆ, ਇਹ ਤੇ ਉਹਨੇ ਫੈਸਲਾ ਲੈਣਾ। ਦੂਸਰਾ, ਪਾਰਟੀ ਪ੍ਰਧਾਨ ਸਾਹਿਬ ਨੂੰ ਬੇਨਤੀ ਕਰ ਰਹੇ ਆ ਤੇ ਅਸੀਂ ਅਸੀਂ ਆਸ ਰੱਖਦੇ ਕਰਦੇ ਆ ਕਿ ਉਹ ਸਾਡੀ ਬੇਨਤੀ ਸਾਰਿਆਂ ਦੀ ਨੂੰ ਮੰਨਣਗੇ।
ਸੰਧੂ ਸਾਹਿਬ, ਪਰ ਇੱਕ ਚੀਜ਼ ਤਾਂ ਜ਼ਰੂਰ ਸੁਣਨ ਨੂੰ ਆਉਂਦੀ ਹੈ ਕਿ ਪੈਰਾਸ਼ੂਟ ਰਾਹੀਂ ਜਿਹੜੇ ਲੀਡਰ ਹੈਗੇ ਨੇ ਇੱਥੋਂ ਅੰਮ੍ਰਿਤਸਰੋਂ ਲੜ ਰਹੇ ਨੇ, ਕਿਉਂਕਿ ਚਾਹੇ ਉਹ ਤਰਨਜੀਤ ਸਿੰਘ ਸੰਧੂ ਹੋਣਾ ਦੀ ਗੱਲ ਕਰੀਏ, ਆਪੋਜੀਸ਼ਨ ਵੱਲੋਂ ਗੱਲ ਚੱਕੀ ਜਾਂਦੀ ਆ, ਤਾਂ ਇਮਾਨ ਸਿੰਘ ਮਾਨ ਹੋਣਾ ਵੱਲੋਂ ਵੀ ਇਹੀ ਗੱਲ ਚੱਕੀ ਜਾਊਗੀ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਮਾਨ ਸਿੰਘ ਮਾਨ ਕਿਸੇ ਤਰ੍ਹਾਂ ਵੀ ਪੈਰਾਸ਼ੂਟਰ ਨਹੀਂ ਹੈ। ਉਹ ਤੇ ਮਤਲਬ ਅੰਮ੍ਰਿਤਸਰ ਦੇ ਵਸਨੀਕ ਵੀ ਨੇ, ਅਦਰਵਾਈਜ਼ ਉਹ ਸਾਡੀ ਪਾਰਟੀ ਦੇ ਵਿੱਚ ਨੇ। ਤਰਨਜੀਤ ਸਿੰਘ ਪਹਿਲਾਂ ਕਿਸੇ ਪਾਰਟੀ 'ਚ ਤਾਂ ਨਹੀਂ ਸੀ ਹੈਗਾ।
ਪਰ ਵਸਨੀਕ ਤਾਂ ਉਹ ਵੀ ਇੱਥੋਂ ਦੇ, ਉਹਨਾਂ ਦਾ ਘਰ ਵੀ ਇੱਥੇ ਹੀ ਆ।
ਉਹ ਉਹ ਪੈਰਾਸ਼ੂਟ ਰਾਹੀਂ ਆਏ ਆ। He was not in political party ਦੇ ਵਿੱਚ, ਕਿਸੇ ਵਿੱਚ ਉਹ ਨਹੀਂ ਸੀ ਹੈਗੇ। ਤਰਨਜੀਤ ਸਿੰਘ ਆਪਣੇ ਇਮਾਨ ਸਿੰਘ ਮਾਨ ਪਾਰਟੀ ਦੇ ਵਿੱਚ ਨੇ। ਤੇ ਮਤਲਬ ਮੰਨ ਲਓ ਮੇਰੀ ਕੋਈ ਮਜਬੂਰੀ ਆ, ਉਸ ਤੋਂ ਬਾਅਦ ਅਸੀਂ ਮਹਿਸੂਸ ਕਰਦੇ ਆ, ਇੱਥੋਂ ਦੇ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਉਹ ਲੋਕ ਵੀ ਇਹ ਮਹਿਸੂਸ ਕਰਦੇ ਆ ਕਿ ਮਤਲਬ ਇਮਾਨ ਸਿੰਘ ਮਾਨ ਅਗਰ ਆਉਣ ਤੇ ਉਹ ਇੱਕ ਚਿਹਰਾ ਇਹਨੂੰ ਸਪੋਰਟ ਦੇ, ਇਹਨੂੰ ਮੁਕਾਬਲਾ ਕਰਨ ਲਈ ਵਧੀਆ ਚਿਹਰਾ ਹੈ। ਇੱਕ ਤੁਸੀਂ ਗੱਲ ਕੀਤੀ ਸੀ ਬਾਦਲਾਂ ਬਾਰੇ ਵੀ ਉਹ ਪੰਥਕ ਨੇ, ਉਹ ਕਿਸ ਤਰ੍ਹਾਂ ਪੰਥਕ ਨੇ ਸਾਨੂੰ ਦੱਸ। ਤੁਸੀਂ ਕਹਿੰਦੇ ਵੀ ਉਹ ਵੀ ਪੰਥ ਦੀ ਗੱਲ ਕਰਦੇ ਆ। ਉੱਨੀ ਸੌ ਚੁਰਾਸੀ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਨੇ ਧਾਰਾ ਪੱਚੀ ਸਾੜੀ ਸੀ ਵੀ ਸਾਨੂੰ ਸਿੱਖ ਨਹੀਂ ਮੰਨਿਆ ਜਾਂਦਾ, ਕੇਸਾਧਾਰੀ ਹਿੰਦੂ ਮੰਨਦੇ ਆ। ਉਹ ਉੱਡ ਗਈ ਕਿਤੇ ਨਹੀਂ। ਵੱਧ ਅਧਿਕਾਰਾਂ ਦੀ ਗੱਲ ਕੀਤੀ ਜਾਂਦੀ ਸੀ, ਉਹਨੂੰ ਵੀ ਛੱਡ ਦਿੱਤਾ। ਅਕਾਲੀ ਦਲ ਨੂੰ ਕੌਮੀ ਪਾਰਟੀ ਬਣਾਉਣ ਤੁਰ ਪਏ। ਮਤਲਬ ਕਿਹੜੀ ਗੱਲ ਇਹਨਾਂ ਪੰਜਾਬ ਦੇ ਪਾਣੀ ਖੋਇਆ ਗਿਆ। ਪੰਦਰਾਂ ਸਾਲ ਸਰਕਾਰ ਰਹੀ ਆ, ਧਾਰਾ ਅਠੱਤਰ ਉਨਾਸੀ ਜਿਹੜੀ ਇੰਦਰਾ ਗਾਂਧੀ ਨੇ ਵਾਪਸ ਕਰਵਾਤਾ ਸੀ ਕੇਸ, ਦੁਬਾਰਾ ਉਹਨੂੰ ਆਪਾਂ ਚੈਲੰਜ ਹੀ ਨਹੀਂ ਕੀਤਾ। ਬੰਦੀ ਸਿੰਘ ਰਹੇ ਆ। ਕਿਸ ਕੋਈ ਇੱਕ ਦੱਸ ਦਿਓ ਵੀ ਫਲਾਣੇ ਪੰਥਕ ਮੁੱਦੇ ਤੇ ਇਹ ਜਿਹੜੇ ਸੁਖਬੀਰ ਸਿੰਘ ਬਾਦਲ ਉਹ ਪਾਰਟੀ ਆ, ਉਹਨਾਂ ਨੇ ਕਿਤੇ ਵੀ ਸਟੈਂਡ ਲਿਆ ਹੋਵੇ। ਫਿਰ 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 ਉਹਦੇ ਆਪ ਹੀ ਉਹਦੇ ਪੋਸ਼ਾਕ ਪਾਉਣ ਤੇ ਰਾਮ ਰਹੀਮ ਤੇ ਪਰਚਾ ਦਰਜ ਕਰਕੇ ਵੋਟਾਂ ਦੀ ਜ਼ਰੂਰਤ ਪੈ ਗਈ, ਗੁਰੂ ਨੀਵਾਂ ਹੋ ਗਿਆ ਤੇ ਰਾਮ ਰਹੀਮ ਉੱਚਾ ਹੋ ਗਿਆ ਤੇ ਉਹਦਾ ਕੇਸ ਵਾਪਸ ਲੈ ਲਿਆ ਤੇ ਗੁਰੂ ਫਿਰ ਇਸ ਕਰਕੇ ਹੁਣ ਉਹਨਾਂ ਨੂੰ ਉਹ ਸਜ਼ਾ ਦੇ ਰਿਹਾ ਬੇਅਦਬੀ ਦੀ।
ਪਰ ਆਪ ਉਹ ਬਹੁਤ ਕਹਿੰਦੇ ਆ ਜੀ ਮੈਂ ਪੰਥ ਦਾ ਹਮਾਇਤੀ ਆ, ਸਾਨੂੰ ਪੰਥ ਦਾ ਫਿਕਰ ਆ।
ਨਹੀਂ, ਕਹਿਣ ਨਾਲ ਥੋੜਾ ਹੋ ਜਾਣਾ ਹੁੰਦਾ ਹੈ, ਕਹਿਣ ਨਾਲ ਗੱਲ ਤੇ ਪ੍ਰੈਕਟੀਕਲ।
ਮਾਫੀ ਵੀ ਮਾਫੀ ਵੀ ਮੰਗੀ ਸੀ,
ਮੈਂ ਗਿਣ ਦਿੱਤੀਆਂ, ਕਿੰਨਾ ਗੱਲੀਆਂ ਮੈਂ ਗਿਣਤੀਆਂ, ਮਾਫੀ ਮੰਗੀ ਨਹੀਂ ਗਈ।
ਪਰ ਮਾਫੀ ਵੀ ਮੰਗੀ ਸੀ ਉਹਨਾਂ ਨੇ।
ਮ- ਇਹ ਮਾਫੀ ਮੰਗਣ ਦਾ ਤਰੀਕਾ ਨਹੀਂਗਾ। ਜੇ ਗ- ਉੱਥੇ ਜਾ ਕੇ ਬ- ਗੁਰੂ ਨੂੰ ਬੇਵਕੂਫ ਬਣਾਉਣ ਡਏ ਆ। ਜੇ ਜਾਣੇ ਅਣਜਾਣੇ ਸਾਡੇ ਕੋਲ ਗਲਤੀ ਹੋ, ਗਲਤੀ ਤਾਂ ਹੋਈ ਆ, ਉੱਥੇ ਨੱਕ ਰਗੜੋ ਜਾ ਕੇ ਵੀ ਅਸੀਂ ਬੜੀਆਂ ਬੱਜਰ ਗਲਤੀਆਂ ਕੀਤੀਆਂ ਨੇ ਤੇ ਸਾਨੂੰ ਮਾਫ ਕੀਤਾ ਜਾਵੇ। ਉਹ ਤੇ ਪੇਸ਼ ਥੋੜਾ ਹੋਇਆ, ਅਕਾਲ ਤਖਤ ਸਾਹਿਬ ਤੇ ਪੇਸ਼ ਹੋਈ ਨਹੀਂ, ਉੱਥੇ ਜਾ ਕੇ ਇੱਕ ਢਕੌਂਚ ਢਕੌਂਚ ਕੀਤਾ। ਸੋ ਇਸ ਕਰਕੇ ਜਿਹੜੇ ਬੰਦੇ ਗੁਰੂ ਨਾਲ ਵੀ ਮਜ਼ਾਕ ਕਰ ਰਹੇ ਆ ਤੇ ਉਹ ਆਪਣੀ ਜ਼ਮੀਨ ਜਿਹੜੀ ਆ ਗਵਾ ਚੁੱਕੇ ਆ, ਉਹ ਗਵਾਚੀ ਹੀ ਰਹਿਣੀ ਆ ਉਹਨਾਂ ਦੀ।
ਜੀ। ਹੁਣ ਮਤਲਬ ਤਿਆਰੀ ਪੂਰੀ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਆਉਣ ਵਾਲੇ ਸਮੇਂ 'ਚ ਇਲੈਕਸ਼ਨ ਨੂੰ ਲੈ ਕੇ?
ਬਿਲਕੁਲ ਤਿਆਰੀ ਹੈ ਜੀ, ਬਿਲਕੁਲ।
ਵੱਧ ਚੜ੍ਹ ਕੇ ਅੱਗੇ
ਅੱਜ ਤੋਂ ਤਿੰਨ ਦਿਨ ਪਹਿਲਾਂ ਮੀਟਿੰਗ ਕਰ ਚੁੱਕੇ ਆ ਮਤਲਬ ਵਰਕਰਸ।
ਵੱਧ ਚੜ੍ਹ ਕੇ ਹਿੱਸਾ ਲਿੱਤਾ ਜਾਊਗਾ।
ਹਾਂਜੀ, ਬਿਲਕੁਲ ਲਿੱਤਾ ਜਾਏਗਾ। ਹਾਂਜੀ।
ਹਾਂਜੀ ਹਾਂਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਉਪਕਾਰ ਸਿੰਘ ਸੰਧੂ ਤਾਂ Harpal Singh Baler ਹੋਣੀ, ਉਹਨਾਂ ਵੱਲੋਂ ਜਿਹੜਾ ਇੱਕ ਚੀਜ਼ ਦੀ ਮੰਗ ਰੱਖੀ ਗਈ ਹੈ ਕਿ ਮਾਨ ਸਿੰਘ ਮਾਨ ਹੋਣਾ ਨੂੰ ਜਿਹੜਾ ਖਾਸ ਤੌਰ ਦੇ ਉੱਤੇ ਜੋ ਲੋਕ ਸਭਾ ਚੋਣਾਂ ਨੂੰ ਲੈ ਕੇ ਜਿਹੜੀ ਟਿਕਟ ਦਿੱਤੀ ਜਾਵੇ, ਉਹ ਇੱਥੋਂ ਲੜਨ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਤਾਂ ਹੁਣ ਵੇਖਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨ ਨੂੰ ਲੈ ਕੇ ਕੀ ਰਣਨੀਤੀ ਅੱਗੋਂ ਨਿਕਲਦੀ ਹੈ, ਕਿਉਂਕਿ ਹਾਲੇ ਸ਼੍ਰੋਮਣੀ ਅਕਾਲੀ ਦਲ ਤੇ ਉਸ ਦੇ ਨਾਲ ਕਾਂਗਰਸ ਵੱਲੋਂ ਵੀ ਟਿਕਟ ਅਨਾਉਂਸ ਕਰਨੀ ਹਾਲੇ ਬਾਕੀ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।